ਹਾਂਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ Saksham ਸਿੰਘੀ ਵਾਲਿਆਂ ਦੇ, ਜਿੱਥੇ ਤੁਸੀਂ ਸਰਵਾਈਕਲ ਅਤੇ ਉਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਡਿਸਕ ਦੀ ਪ੍ਰੋਬਲਮ ਹੈ ਤੇ ਉਸ ਦਾ ਤੁਸੀਂ ਇਲਾਜ ਕਰਵਾ ਸਕਦੇ ਹੋ ਇੱਥੇ। ਆ ਦੇਖੋ ਜੀ, ਉੱਪਰ ਫੋਨ ਨੰਬਰ ਜਿਹੜੇ ਹੈਗੇ ਆ ਉਹਨਾਂ ਦੇ ਅ, ਲਿਖੇ ਹੋਏ ਨੇ। ਇਹ ਫੋਨ ਨੰਬਰ ਦੇ ਉੱਤੇ ਤੁਸੀਂ ਇੱਕ ਦਿਨ ਪਹਿਲਾਂ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਵਜੇ ਤੱਕ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਤੇ ਇਹ ਜਿਹੜੀ ਅਪਾਇੰਟਮੈਂਟ ਬੁੱਕ ਹੁੰਦੀ ਹੈ, ਇਹ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਦੇ ਵਿੱਚ ਵਿੱਚ ਸਲੋਟ ਹੁੰਦਾ, ਉੱਥੇ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਤੇ ਬਾਕੀ ਇਹ ਜਿਹੜਾ Saksham ਸਿੰਘੀ ਵਾਲੇ ਹਨ, ਇਹ ਆਪਣਾ ਸਰਹੰਦ ਬੱਸ ਸਟੈਂਡ ਹੈ ਉਸ ਦੇ ਬਿਲਕੁਲ ਨਜ਼ਦੀਕ ਨੇ ਤੇ ਇੱਧਰ ਵੇਟਿੰਗ ਰੂਮ ਬਣਿਆ ਹੋਇਆ ਹੈ। ਮੰਗਲਵਾਰ ਤੇ ਸ਼ੁੱਕਰਵਾਰ ਇਹਨਾਂ ਦੀ ਛੁੱਟੀ ਹੁੰਦੀ ਹੈ ਤੇ ਇੱਧਰ ਕਮਰਿਆਂ 'ਚ ਇਹ ਪੇਸ਼ੈਂਟਸ ਨੂੰ ਦੇਖਦੇ ਨੇ ਤੇ ਇੱਧਰਲੇ ਪਾਸੇ ਪੇਸ਼ੈਂਟ ਅਤੇ ਉਸ ਦੇ ਨਾਲ ਆਏ ਹੋਏ ਵਿਅਕਤੀ ਰੈਸਟ ਕਰ ਸਕਦੇ ਨੇ। ਇਹ ਦੇਖੋ, ਕੂਲਰ ਦਾ ਵੀ ਇੰਤਜ਼ਾਮ ਅ, ਕੀਤਾ ਗਿਆ ਹੈ। ਅ, ਜੇਕਰ ਤੁਸੀਂ ਕੁਝ ਖਾਣਾ ਪੀਣਾ ਚਾਹੁੰਦੇ ਹੋ ਤਾਂ ਨਾਲ ਦੇ ਨਾਲ ਇੱਧਰ ਕੰਟੀਨ ਵੀ ਹੈ, ਉੱਥੋਂ ਤੁਸੀਂ ਸਮਾਨ ਲੈ ਕੇ ਖਾ ਪੀ ਸਕਦੇ ਹੋ ਤੇ ਰੈਸਟ ਕਰ ਸਕਦੇ ਹੋ। ਤੇ ਇੱਥੇ ਪੂਰੀ ਤਸੱਲੀ ਦੇ ਨਾਲ, ਆਰਾਮ ਦੇ ਨਾਲ ਆਉਣਾ ਪੈਂਦਾ ਹੈ, ਕਿਉਂਕਿ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ। ਤੇ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਤੁਸੀਂ ਇੱਥੇ ਪਹੁੰਚ ਕੇ ਆਪਣਾ ਇਲਾਜ ਕਰਵਾਓ। ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜੀ, ਤਾਂ ਕਿ ਕਿਸੇ ਨੂੰ ਆਰਾਮ ਮਿਲ ਸਕੇ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।